ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਅਸੀਂ ਜਾ ਰਹੇ ਸੀਗੇ ਜੈਤੋਂ, ਗੰਗਸਰ ਜੈਤੋਂ ਵੱਜਦਾ ਜਿਹੜਾ, ਉੱਥੇ ਗੁਰੂ ਕੀ ਢਾਬ ਗੁਰਦੁਆਰਾ ਸਾਹਿਬ ਵੀ ਹੈ। ਮੈਂ ਫਸਟ ਟਾਈਮ ਉੱਥੇ ਜਾ ਰਿਹਾ ਅਤੇ ਤੁਹਾਨੂੰ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣੂ ਕਰਾਵਾਂਗੇ। ਅੱਜ ਫੈਮਿਲੀ ਨਾਲ ਅਸੀਂ ਗੁਰੂ ਕੀ ਢਾਬ ਗੰਗਸਰ ਜੈਤੋ ਜਾ ਰਹੇ ਸੀਗੇ। ਪਹੁੰਚ ਗਏ ਜੀ ਗੰਗਸਰ ਜੈਤੋ ਅਤੇ ਇੱਥੋਂ ਚੱਲਾਂਗੇ ਹੁਣ ਗੁਰੂ ਕੀ ਢਾਬ ਗੁਰਦੁਆਰਾ ਸਾਹਿਬ। ਆ ਪਿੱਛੇ ਤੁਸੀਂ ਦੇਖਦੇ ਹੋ ਸਟੇਸ਼ਨ, ਉਹ ਟ੍ਰੇਨ ਚਲੀ ਗਈ, ਇਹ ਸਟੇਸ਼ਨ ਹੈਗਾ। ਅਸੀਂ ਬਾਹਰ ਆ ਗਏ ਸਟੇਸ਼ਨ ਤੋਂ। ਹੁਣ ਚੱਲਦੇ ਹਾਂ ਆਪਾਂ ਆਟੋ 'ਤੇ ਗੁਰਦੁਆਰਾ ਗੁਰੂ ਕੀ ਢਾਬ ਜੈਤੋ। ਹਾਂਜੀ, ਆਟੋ 'ਤੇ ਜਾ ਰਹੇ ਸੀ ਆਪਾਂ ਅਤੇ ਜਿਹੜਾ ਇਹ ਰੋਡ ਤੁਸੀਂ ਦੇਖਦੇ ਹੋ ਨਾ, ਇਹ ਉੱਧਰੋਂ ਫਿਰੋਜ਼ਪੁਰ ਤੋਂ ਆਉਂਦਾ ਅਤੇ ਇੱਧਰੋਂ ਬਠਿੰਡੇ ਤੋਂ ਆਉਂਦਾ। ਇਹ ਸਿੱਧੀ ਸੜਕ ਜਿਹੜੀ ਬਠਿੰਡੇ ਤੋਂ ਆ ਕੇ ਇੱਧਰ ਗੁਰੂ ਕੀ ਢਾਬ, ਇਹ ਜਿਹੜੀ ਸੜਕ ਜਾ ਰਹੀ ਹੈ, ਇਹ ਸਿੱਧੀ ਗੁਰੂ ਕੀ ਢਾਬ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ ਬਠਿੰਡੇ ਤੋਂ। ਉਧਰਲੀ ਸਾਈਡ ਤੋਂ ਫਿਰੋਜ਼ਪੁਰ ਤੋਂ ਆਉਂਦੀ ਹੈ ਇਹ ਸੜਕ। ਗੰਗਸਰ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆਪਾਂ, ਗੁਰੂ ਕੀ ਢਾਬ। ਇਹ ਆ ਗਈ ਜੀ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ, ਫਰੀਦਕੋਟ ਜ਼ਿਲ੍ਹੇ 'ਚ ਪੈ ਜਾਂਦਾ ਇਹ। ਇਹ ਆ ਗਈ ਗੁਰਦੁਆਰਾ ਸਾਹਿਬ ਦੀ ਡਿਊਟੀ। ਚਲੋ ਅੱਗੇ ਚੱਲਦੇ ਹਾਂ ਆਪਾਂ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਕੋਲੇ ਪਹੁੰਚ ਗਏ। ਇਹ ਸੰਗਤ ਦੇਖੋ, ਅੱਜ ਮੱਸਿਆ ਦਾ ਦਿਹਾੜਾ, ਸੰਗਤ ਆ ਵੀ ਰਹੀ ਹੈ ਤੇ ਜਾ ਵੀ ਰਹੀ ਹੈ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਗੁਰਦੁਆਰਾ ਗੁਰੂ ਕੀ ਢਾਬ ਪਾਤਸ਼ਾਹੀ ਦਸਵੀਂ, ਫਰੀਦਕੋਟ ਜ਼ਿਲ੍ਹੇ ਵਿੱਚ ਪੈਂਦਾ ਇਹ ਗੁਰਦੁਆਰਾ ਸਾਹਿਬ। ਅਸੀਂ ਹੁਣੇ ਪਹੁੰਚੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਸਾਰਿਆਂ ਨੇ ਵੀਡੀਓ ਨਾਲ ਬਣੇ ਰਹਿਣਾ। ਇਹ ਜਿਹੜੀ ਸੜਕ ਆ, ਇਹ ਡਿਊਟੀ ਤੋਂ ਆ ਰਹੀ ਹੈ ਜੀ ਤੇ ਇੱਧਰਲੀ ਸਾਈਡ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ ਤੇ ਇੱਧਰ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਰੋਵਰ ਸਾਹਿਬ ਦਾ ਗੇਟ ਆ।
ਇੱਥੇ ਮੱਸਿਆ ਦੇ ਦਸਵੀਂ ਪੂਰਨਮਾਸੀ, ਦਸਵੀਂ ਤੇ ਵੀ ਘੱਟ ਹੁੰਦਾ, ਪੂਰਨਮਾਸੀ ਮੱਸਿਆ ਤੇ ਜ਼ਿਆਦਾ ਹੁੰਦਾ। ਜਿਵੇਂ ਅੱਜ ਮੱਸਿਆ ਤੇ ਵੱਧ ਹੈਗਾ, ਮੱਸਿਆ ਤੇ ਲੋਕ ਵੱਧ ਮੱਥਾ ਟੇਕਣ ਆਉਂਦੇ, ਨਹਾਉਣ ਆਉਂਦੇ ਆ, ਇਸ਼ਨਾਨ ਕਰਨ ਦੂਰੋਂ ਦੂਰੋਂ ਆਉਂਦੇ ਆ। ਸਾਡੇ ਨਾਲ ਵੀ ਆਏ ਸੀ ਇੱਕ, ਉਹ ਹਰਿਆਣੇ ਤੋਂ ਸੀ।
ਮੱਸਿਆ ਦਾ ਦਿਹਾੜਾ ਵੀ ਭਰਦਾ ਉੱਥੇ, ਪੂਰਨਮਾਸੀ ਵੀ ਭਰਦੀ ਹੈ, ਬਹੁਤ ਭਾਰੀ ਇਕੱਠ ਹੁੰਦਾ ਇੱਥੇ। ਅੱਗੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਹਾਂਜੀ, ਇੱਧਰ ਗੁਰਦੁਆਰਾ ਸਾਹਿਬ ਦਾ ਪਹਿਲਾ ਲੰਗਰ ਆ ਜਾਂਦਾ। ਇਹ ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਦੋਦਾ ਤਾਲ ਪਾਤਸ਼ਾਹੀ ਦਸਵੀਂ ਗੁਰੂ ਕੀ ਢਾਬ ਮੱਤਾ।
ਇਹ ਆ ਗਿਆ ਜੀ ਗੁਰੂ ਕੀ ਢਾਬ ਗੁਰਦੁਆਰਾ ਸਾਹਿਬ ਦਾ ਸਰੋਵਰ। ਇਸ਼ਨਾਨ ਕਰ ਲਈਏ ਸਭ ਤੋਂ ਪਹਿਲਾਂ ਆਪਾਂ, ਫਿਰ ਗੁਰੂ ਸਾਹਿਬ ਨੂੰ ਨਮਸਕਾਰ ਕਰਾਂਗੇ।
ਭਾਈ ਰਜਿੰਦਰ ਸਿੰਘ ਜੀ ਮਾਨਸਾ ਵਾਲੇ ਇਸ਼ਨਾਨ ਕਰ ਰਹੇ ਨੇ। ਗੁਰਦੁਆਰਾ ਸਾਹਿਬ ਦੋਦਾ ਤਾਲ ਪਾਤਸ਼ਾਹੀ ਦਸਵੀਂ ਗੁਰੂ ਕੀ ਢਾਬ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ।
ਇਸ਼ਨਾਨ ਕਰ ਲਿਆ ਆਪਾਂ ਨੇ, ਹੁਣ ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਹਾਂ, ਨਾਲੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਸਰੋਵਰ ਦੇ ਨਾਲ ਹੀ ਇਹ ਜਿਹੜਾ ਦਰਬਾਰ ਸਾਹਿਬ ਆ ਜਾਂਦਾ। ਦੇਖੋ, ਇਧਰਲੀ ਸਾਈਡ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਮਿਲਦੀਆਂ ਨੇ। ਇਹ ਸਾਹਮਣੇ ਦਰਬਾਰ ਸਾਹਿਬ ਆ ਜਾਂਦਾ। ਆਓ ਆਪਾਂ ਪਹਿਲਾਂ ਦੇਗ ਕਰਵਾ ਲਈਏ। ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ ਮੇਨ ਦਰਬਾਰ ਸਾਹਿਬ। ਗੁਰੂ ਸਾਹਿਬ ਨੂੰ ਨਮਸਕਾਰ ਕਰ ਲਈਏ। ਹਾਂਜੀ, ਆਜੋ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ ਦਾ ਆਪਾਂ ਇਤਿਹਾਸ ਪੜ੍ਹੀਏ ਤੇ ਤੁਸੀਂ ਵੀ ਪੜ੍ਹਿਓ। ਆਜੋ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਇਤਿਹਾਸ। ਦੋਦੇਵਾਲ ਤਾਲ ਕੋ ਨਾਮੋ, ਤਿਸ ਮਹਿ ਸੰਨ ਜਲ ਕੋ ਅਬਿਰਾਮੋ। ਸ੍ਰੀ ਗੁਰੂ ਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਭਾਗ 11 ਪੰਨਾ 399। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਤੋਂ ਦੀਨਾ, ਕਾਂਗੜ, ਬਰਗਾੜੀ, ਬਹਿਬਲ, ਸਰਾਵਾਂ ਆਦਿ ਨਗਰਾਂ ਤੋਂ ਹੁੰਦੇ ਹੋਏ ਸ੍ਰੀ ਮੁਕਤਸਰ ਸਾਹਿਬ ਨੂੰ ਜਾਣ ਸਮੇਂ ਇਸ ਸਥਾਨ 'ਤੇ ਆਏ। ਸੂਰਜ ਪ੍ਰਕਾਸ਼ ਗ੍ਰੰਥ ਅਨੁਸਾਰ ਜਦੋਂ ਗੁਰੂ ਜੀ ਬਹਿਬਲ ਅਤੇ ਸਰਾਵਾਂ 'ਚ ਆਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇੱਥੇ ਨੇੜੇ ਹੀ ਪਵਿੱਤਰ ਜਲ ਵਾਲਾ ਦੋਦੇ ਵਾਲਾ ਤਾਲ ਹੈ। ਤਾਂ ਗੁਰੂ ਜੀ ਨੇ ਦਿਨ ਦੇ ਤੀਸਰੇ ਪਹਿਰ ਇਸ ਸਥਾਨ ਤੇ ਪਹੁੰਚੇ ਤੇ ਇਸ ਤਾਲ ਵਿੱਚ ਇਸ਼ਨਾਨ ਕਰਨ ਉਪਰੰਤ ਸਿੱਖਾਂ ਸਮੇਤ ਆਰਾਮ ਕਰਨ ਬੈਠ ਗਏ। ਉਸ ਸਮੇਂ ਸ਼ਰੀਂਹ ਦੇ ਇੱਕ ਬਹੁਤ ਵੱਡੇ ਦਰਖਤ ਤੋਂ ਇੱਕ ਚਿੱਟੇ ਦਾੜ੍ਹੇ ਅਤੇ ਚਿੱਟੇ ਕੱਪੜਿਆਂ ਵਾਲਾ ਸ਼ਹੀਦ ਆਇਆ ਤੇ ਉਸਨੇ ਗੁਰੂ ਚਰਨਾਂ ਤੇ ਸੀਸ ਨਿਵਾਇਆ। ਗੁਰੂ ਸਾਹਿਬ ਨੇ ਉਸ ਨੂੰ ਕਿਹਾ, ਰਾਜੀ ਹੈਂ ਹੁਸੈਨ ਖਾਂ ਮੀਆਂ? ਤਾਂ ਉਸਨੇ ਕਿਹਾ, ਗੁਰੂ ਜੀ, ਆਪ ਜੀ ਦੇ ਮੂੰਹੋਂ ਆਪਣਾ ਨਾਮ ਸੁਣ ਕੇ, ਆਪ ਜੀ ਦੇ ਸੁੰਦਰ ਸਰੂਪ ਦੇ ਦਰਸ਼ਨ ਕਰਕੇ ਮੇਰੀ ਚਿਰਾਂ ਦੀ ਇੱਛਾ ਪੂਰੀ ਹੋ ਗਈ ਹੈ, ਮੈਂ ਧੰਨ ਹੋ ਗਿਆ ਹਾਂ। ਜਦੋਂ ਸਿੱਖਾਂ ਨੇ ਪੁੱਛਿਆ ਕਿ ਗੁਰੂ ਜੀ, ਇਹ ਸੁੰਦਰ ਸਰੂਪ ਵਾਲਾ ਜੋ ਆਪ ਜੀ ਨੂੰ ਸੀਸ ਨਿਵਾ ਕੇ ਸਾਡੀਆਂ ਅੱਖਾਂ ਤੋਂ ਓਹਲੇ ਹੋ ਗਿਆ ਹੈ, ਕੌਣ ਹੈ? ਤਾਂ ਸਤਿਗੁਰੂ ਜੀ ਨੇ ਕਿਹਾ, ਇਹ ਬਹੁਤ ਘਾਲ ਕਮਾਈ ਵਾਲਾ ਸ਼ਹੀਦ ਹੈ, ਜਿਸ ਨੂੰ ਕਿਸੇ ਕਾਰਨ ਮੁਕਤੀ ਪ੍ਰਾਪਤ ਨਹੀਂ ਹੋਈ ਸੀ। ਹੁਣ ਇਹ ਸ਼ੁਭ ਕਰਮ ਸਦਕਾ ਸਾਡੇ ਦਰਸ਼ਨ ਕਰਕੇ ਮੁਕਤੀ ਪ੍ਰਾਪਤ ਕਰ ਗਿਆ ਹੈ। ਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਗੁਰੂ ਕੀ ਢਾਬ ਕਰਕੇ ਪ੍ਰਸਿੱਧ ਹੈ। ਜੋ ਜੀ ਸ਼ਰਧਾ ਭਾਵਨਾ ਨਾਲ ਇੱਥੇ ਇਸ਼ਨਾਨ ਕਰੇਗਾ, ਮੁਕਤੀ ਪ੍ਰਾਪਤ ਕਰੇਗਾ। ਇਸ ਅੱਠ ਚੁੰਡੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਨਾਲ 18 ਦੀ ਬਿਮਾਰੀ ਠੀਕ ਹੁੰਦੀ ਹੈ। ਇਸ ਸਥਾਨ ਤੇ ਗੁਰੂ ਸਾਹਿਬ ਜੀ ਦੇ ਆਗਮਨ ਦੀ ਖੁਸ਼ੀ ਵਿੱਚ ਹਰ ਸਾਲ 2, 3, 4 ਅੱਸੂ ਨੂੰ ਸਾਲਾਨਾ ਜੋੜ ਮੇਲਾ ਹੁੰਦਾ ਹੈ। ਹਰ ਮਹੀਨੇ ਪੂਰਨਮਾਸੀ ਅਤੇ ਮੱਸਿਆ ਦਾ ਦਿਹਾੜਾ ਵੀ ਮਨਾਇਆ ਜਾਂਦਾ ਹੈ। ਹਾਂਜੀ, ਅੱਜ ਵੀ ਮੱਸਿਆ ਦਾ ਦਿਹਾੜਾ ਹੈ ਤੇ ਇਹ ਗੁਰੂ ਕੀ ਢਾਬ ਦਾ ਜੋ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਆਓ ਹੁਣ ਆਪਾਂ ਲੰਗਰ 'ਚ ਪ੍ਰਸ਼ਾਦਾ ਛਕਣ ਚੱਲੀਏ। ਹਾਂਜੀ, ਆ ਗਿਆ ਗੁਰੂ ਕਾ ਲੰਗਰ, ਪ੍ਰਸ਼ਾਦਾ ਛਕੀਏ ਆਪਾਂ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਮੇਰੇ ਵੀ ਚੱਕ ਲਈ। ਗੁਰਦੁਆਰਾ ਸਾਹਿਬ ਸੰਗਤ ਪ੍ਰਸ਼ਾਦਾ ਛਕ ਰਹੀ ਹੈ ਜੀ। ਹਾਂਜੀ, ਆਪਾਂ ਵੀ ਲੰਗਰ ਛਕ ਲਈਏ ਹੁਣ, ਕੜ੍ਹੀ ਚੌਲਾਂ ਦਾ ਲੰਗਰ। ਹਾਂਜੀ, ਪ੍ਰਸ਼ਾਦਾ ਆਪਾਂ ਨੇ ਛਕ ਲਿਆ। ਇੱਧਰ ਸੰਗਤ ਬਰਤਨਾਂ ਦੀ ਸੇਵਾ ਕਰ ਰਹੀ ਹੈ।
ਇੱਧਰਲੀ ਸਾਈਡ ਲੰਗਰ ਤਿਆਰ ਹੁੰਦਾ, ਮਾਤਾਵਾਂ ਲੰਗਰ ਬਣਾ ਰਹੀਆਂ ਨੇ ਜੀ। ਇੱਧਰ ਇੱਕ ਭੈਣ ਆਟਾ ਗੁੰਨ ਰਹੀ ਹੈ ਮਸ਼ੀਨ 'ਚ, ਉਹ ਮਾਤਾਵਾਂ ਲੰਗਰ ਬਣਾ ਰਹੀਆਂ ਨੇ। ਇੱਧਰ ਸੰਗਤ ਸੇਵਾ ਕਰ ਰਹੀ ਹੈ ਬਰਤਨਾਂ ਦੀ। ਹੈਂ, ਇੱਧਰਲੀ ਸਾਈਡ ਨਾਲ ਹੀ ਚਾਹ ਦਾ ਲੰਗਰ ਛਕਾਇਆ ਜਾਂਦਾ। ਹਾਂਜੀ, ਆਪਾਂ ਹੁਣ ਪ੍ਰਸ਼ਾਦਾ ਛਕ ਲਿਆ ਸੀ ਤੇ ਹੁਣ ਅਸੀਂ ਬਾਹਰ ਆ ਗਏ ਸੀ ਲੰਗਰ ਚੋਂ।
ਤੇ ਵਧੀਆ ਇੱਥੇ ਬਹੁਤ ਵਧੀਆ ਸੰਗਤ ਆਈ ਹੋਈ ਹੈਗੀ, ਮੇਲਾ ਵਗੈਰਾ ਵੀ ਲੱਗਦਾ ਹੈਗਾ ਤੇ ਰੇਹੜੀਆਂ ਵਗੈਰਾ ਦੁਕਾਨਾਂ ਦੁਕੂਨਾਂ ਲੱਗੀਆਂ ਹੋਈਆਂ ਨੇ ਇੱਥੇ। ਬਾਕੀ ਹੋਰ ਇੱਥੇ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ, ਜਿਨ੍ਹਾਂ ਸੁੱਖਾਂ ਪੂਰੀਆਂ ਹੋਈਆਂ ਨੇ ਬਹੁਤ ਜਾਣੇ ਇੱਥੇ ਡੱਬੇ ਚੜਾ ਕੇ ਜਾਂਦੇ ਨੇ ਅੰਦਰ। ਤੇ ਪਹਿਲੀ ਵਾਰ ਆਏ ਆ ਇੱਥੇ ਤੇ ਬਹੁਤ ਮਨ ਨੂੰ ਸ਼ਾਂਤੀ ਮਿਲੀ, ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਤੇ ਵਧੀਆ। ਚਲੋ ਤੁਹਾਨੂੰ ਦਿਖਾਉਣੇ ਆ ਇੱਥੇ ਜਿਹੜਾ ਬਾਜ਼ਾਰ ਲੱਗਿਆ ਹੋਇਆ।
ਇੱਥੇ ਨਾਲ ਨਾਲ ਮੇਲਾ ਵੀ ਭਰਦਾ ਗਾ।
ਇੱਧਰ ਦੀਵਾਨ ਹਾਲ ਆ ਨਾ, ਦੀਵਾਨ ਮੈਨੂੰ ਲੱਗਦਾ ਇਹ 2 3 4 ਅੱਸੂ ਜਿਹੜਾ ਲਿਖਿਆ ਹੋਇਆ ਇਹਨਾਂ ਨੇ, ਉੱਥੇ ਇੱਥੇ ਬਹੁਤ ਸੰਗਤ ਸ਼ਾਇਦ ਦੀਵਾਨ ਆਉਂਦੀ ਆ।
ਹੂੰ
SGPC ਦੇ ਅੰਡਰ ਹੀ ਆ ਇਹ ਗੁਰਦੁਆਰਾ ਸਾਹਿਬ, ਇਹ ਬਹੁਤ ਵਧੀਆ।
ਹੂੰ ਆਜੋ ਤੁਹਾਨੂੰ ਨਾਲੇ ਮੇਲਾ ਘੁਮਾਉਂਦੇ ਜੀ, ਕਿਉਂਕਿ ਦਸਵੀਂ ਦੇ ਨਾਲ ਮੱਸਿਆ ਦੇ ਦਿਹਾੜੇ ਜਿਹੜੇ ਹੁੰਦੇ ਨੇ ਦਸਵੀਂ ਦਾ, ਉਹਦੇ ਨਾਲ ਨਾਲ ਇੱਥੇ ਮੇਲਾ ਵੀ ਭਰਦਾ ਗਾ।
ਆ ਪਾਰਕਿੰਗ ਵਗੈਰਾ ਵੀ ਇੱਧਰ ਹੀ ਆ। ਇੱਧਰ ਆ।
ਅੱਜ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ। ਹਾਂਜੀ, ਆਹ ਦੇਖੋ ਇੱਥੇ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ ਬੱਚਿਆਂ ਦੇ ਖੇਡਣ ਵਾਸਤੇ, ਟੁਆਇਜ਼ ਵਗੈਰਾ। ਇੱਧਰ ਬਾਈ ਨੇ ਚੱਪਲਾਂ ਦੀ ਸੇਲ ਲਾ ਰੱਖੀ ਆ, ਦੇਖੋ। ਇੱਧਰ ਵੀ ਦੇਖੀ, ਆਹ ਦੇਖੋ ਇੱਥੇ ਵੀ ਬੜੀਆਂ ਘੈਂਟ ਘੈਂਟ ਚੀਜ਼ਾਂ ਮਿਲਦੀਆਂ। ਦੇਖੋ ਆਹ ਦੇਖੋ, ਜਿਵੇਂ ਨੂਨ ਵਾਲੀ ਹੁੰਦੀ ਹੈ ਆਪਣੇ ਨਮਕ ਵਗੈਰਾ ਪਾਉਣ ਨੂੰ।
ਹਾਂਜੀ, ਆ ਬਾਈ ਕੋਲੋਂ ਪੁੱਛਦੇ ਹਾਂ ਆਪਾਂ ਕੀ ਕੀ ਸਮਾਨ ਰੱਖਦੇ ਨੇ ਇੱਥੇ। ਹਾਂਜੀ ਵੀਰੇ, ਕੀ ਕੀ ਸਮਾਨ ਹੁੰਦਾ ਵੀਰੇ ਆਪਣੇ ਕੋਲ?
ਵੀਰੇ, ਆਪਣੇ ਕੋਲੇ ਨੂਨਦਾਨੀਆਂ ਹੁੰਦੀਆਂ ਜੀ, ਡਰਾਈ ਫਰੂਟ ਹੁੰਦੇ ਆ ਜੀ, ਅਤੇ ਕੱਚ ਦਾ ਸਮਾਨ ਹੁੰਦਾ ਜੀ, ਪਲਾਸਟਿਕ ਦੇ ਗਲਾਸ ਹੁੰਦੇ ਆ ਜੀ, ਅਤੇ ਡਰਾਈ ਫਰੂਟ ਹੋ ਗਈਆਂ ਜੀ, ਅਤੇ ਆਪਣਾ ਚੋਪਰ ਹੋ ਗਏ ਜੀ, ਅਤੇ ਆਹ ਮੋਬਾਇਲ ਸਟੈਂਡ ਹੋ ਗਏ ਜੀ ਆਪਣੇ।
ਠੀਕ, ਹਾਂਜੀ, ਠੀਕ। ਅੱਛਾ, ਮੋਬਾਈਲ ਸਟੈਂਡ ਹੈ ਇਹ।
ਹਾਂਜੀ।
ਠੀਕ ਹੈ, ਇਹ ਮੋਬਾਈਲ ਸਟੈਂਡ ਹੁੰਦਾ। ਠੀਕ
ਹਾਂਜੀ, ਮਤਲਬ ਰਸੋਈ ਦਾ ਸਮਾਨ ਆਪਣੇ ਕੋਲ ਟੋਟਲੀ ਹੁੰਦਾ ਜੀ।
ਠੀਕ ਹੈ।
ਹਾਂਜੀ।
ਇਹ ਬਾਈਆਂ ਕੋਲੇ ਇੱਥੇ ਦੁਕਾਨ ਲਾਉਂਦੇ ਨੇ ਇਹ ਗੰਗਸਰ ਗੁਰੂ ਕੀ ਢਾਬ ਗੁਰਦੁਆਰਾ ਸਾਹਿਬ। ਰਸੋਈ ਵਾਲਾ ਸਮਾਨ ਜਿਹੜਾ ਆਪਣਾ ਕਿਚਨ ਦੇ ਵਿੱਚ ਆਪਾਂ ਵਰਤਦੇ ਹਾਂ, ਸਾਰਾ ਮਿਲ ਜਾਂਦਾ ਜੀ। ਆ ਦੇਖੋ ਇਹਨਾਂ ਕੋਲੋਂ। ਚਲੋ ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।
ਓਕੇ ਵੀਰੇ, thank you ਜੀ।
ਹਾਂਜੀ, ਇੱਧਰ ਵੀ ਆ ਦੇਖੋ, ਜਿਵੇਂ ਆਪਾਂ ਖੰਡ ਵਗੈਰਾ ਚਾਹ ਪਾ ਕੇ ਰੱਖਦੇ ਹਾਂ, ਗਲਾਸ ਹੋ ਗਏ, ਇੱਧਰ ਡੱਬੇ ਪਏ ਨੇ। ਹਾਂ, ਕਿਚਨ ਵਾਲਾ ਸਾਰਾ ਸਮਾਨ ਮਿਲ ਜਾਂਦਾ ਇਹਨਾਂ ਕੋਲੋਂ। ਇੱਧਰ ਸਟੀਲ ਦਾ ਸਮਾਨ ਪਿਆ ਬਾਈ ਹੋਰਾਂ ਕੋਲੇ ਸਾਰਾ ਕੁਝ ਇਹਨਾਂ ਕੋਲ। ਆ ਦੇਖੋ, ਮਾਤਾਵਾਂ ਭੈਣਾਂ ਦੇਖ ਰਹੀਆਂ ਨੇ। ਬੜਾ ਵਧੀਆ ਮੇਲਾ ਭਰਦਾ ਇੱਥੇ ਜੀ। ਇੱਧਰ ਵੀ ਆ ਦੇਖੋ ਬੱਚਿਆਂ ਵਾਸਤੇ ਟੋਇਜ਼ ਵਗੈਰਾ।
ਕਿੰਨੇ ਦੀ ਹੈ? 50 ਰੁਪਏ ਦੀ ਹੈ।
ਇਹ ਮਾਲਾ ਲਈ ਹੈ?
ਹਾਂਜੀ, 108 ਮਣਕਿਆਂ ਦੀ।
ਕਿੰਨੇ ਮਣਕੇ ਵਾਲੀ? ਅੱਛਾ ਜੀ, ਕਿੰਨੇ ਦੀ ਬੇਬੇ ਇਹ? ਹਾਂਜੀ, 50 ਦੀ ਜੀ, 108 ਮਣਕੇ ਵਾਲੀ।
50 ਰੁਪਏ। ਠੀਕ
ਆ ਮਾਤਾ ਜੀ ਦੁਕਾਨ ਇੱਥੇ ਬਾਈ, ਇੰਨੀ ਉਮਰ 'ਚ ਵੀ ਹੋ ਕੇ ਦੇਖ ਲਓ ਫਿਰ ਵੀ ਕਿਰਤ ਕਰਦੇ ਨੇ।
ਆ ਲੈ ਵੀਰੇ, ਐ ਚ ਹੀ ਪਾ ਲੈਣਾ। ਚਲੋ ਐ ਪਾ ਲਿਫਾਫੇ ਚ।
ਲਓ ਜੀ, ਗੀਤੂ ਹੋਰ ਵੀ ਜੂਸ ਪੀਣ ਲੱਗੇ। ਗੀਤੂ ਜੂਸ ਪੀਣਾ ਬੇਟਾ?
ਆ ਮੁੰਡੇ ਦੀ ਬਣਾ ਦੀ ਯਾਰ ਮੂਵੀ। ਬਣਾਉਂਦੇ ਆ, ਬਣਾਉਂਦੇ ਆ। ਇਹਦਾ ਹੱਥ ਨੂੰ ਨੈਟ ਤੇ ਆ ਜੂਗੀ। ਨੈਟ ਤੇ ਬਹੁਤ ਸਾਡੇ।
ਬਾਈ ਕਹਿੰਦਾ ਮੇਰੀ ਵੀਡੀਓ ਬਣਾਓ, ਕਹਿੰਦਾ ਜੂਸ ਕੱਢ ਦੇ ਦੀ। ਆ ਲਓ, ਵਧੀਆ ਬਣਾਈ ਚੰਗਾ ਬਾਈ ਬਣ ਕੇ ਜੂਸ।
ਐ ਵਧੀਆ ਨਿੰਬੂ ਨੂੰਬੂ ਲਾ ਕੇ।
ਹਾਂ, ਆ ਜੂਸ ਬਣਾਤਾ ਬਾਈ ਨੇ।
ਹੈਂ, ਹੁਣ ਅਸੀਂ ਪੀਨੇ ਠੰਡਾ ਠੰਡਾ ਜੂਸ। ਕਿੱਟੂ।
ਕਾਲਾ ਨਮਕ।
ਚਿੱਟਾ।
ਚਿੱਟਾ ਵੀ ਹੈ, ਕਾਲਾ ਵੀ ਹੈ।
ਆ ਜਾਓ। ਚੱਕ ਲਓ। ਕਿਹੜਾ ਕਿਹੜਾ ਬਈ ਉਹ ਨਾ ਕੀ ਆ?
ਆਪਣਾ ਕਿ ਵੀਰੇ Rajinder Mansa.
ਬਣਾਵਾ, ਬਣਾ ਲਾ, ਬਣਾ ਲਾ।
ਬਾਈ ਨੇ ਜੂਸ ਬਣਾਤਾ ਵਧੀਆ।
ਨਿੱਕਾ ਜਿਹਾ ਨਹੀਂ ਆ ਗਿਆ ਹੈ ਆ ਬੜਾ ਨਿੱਕਾ ਜਿਹਾ।
ਹਾਂਜੀ, ਜੂਸ ਤਾਂ ਪੀ ਲਿਆ ਆਪਾਂ। ਇਹ ਸੀ ਗੁਰਦੁਆਰਾ ਗੁਰੂ ਕੀ ਢਾਬ, ਗੰਗਸਰ ਜੈਤੋ, ਜ਼ਿਲ੍ਹਾ ਫਰੀਦਕੋਟ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਤੇ ਜਿੰਨੇ ਵੀ ਮੇਰੇ ਵੀਰ ਇਸ ਵੀਡੀਓ ਨੂੰ ਦੇਖਣਗੇ, ਆਪਾਂ ਮਾਨਸਾ ਤੋਂ ਜੇ ਟ੍ਰੇਨ 'ਤੇ ਆਈਏ ਤਾਂ ਬਠਿੰਡਾ, ਬਠਿੰਡੇ ਤੋਂ ਗੋਨਿਆਣਾ, ਗੋਨਿਆਣੇ ਤੋਂ ਗੰਗਸਰ ਜੈਤੋ ਆ ਜਾਂਦਾ ਗੁਰਦੁਆਰਾ ਸਾਹਿਬ ਇਹ। ਅਤੇ 2, 3, 4 ਅੱਸੂ ਨੂੰ ਬਹੁਤ ਵੱਡੇ ਭਾਰੀ ਇਕੱਠ 'ਚ ਇੱਥੇ ਮੇਲਾ ਭਰਦਾ। ਜਿਹੜੇ ਵੀ ਵੀਰ ਭੈਣ ਭਾਈ ਇੱਥੇ ਆਉਣਾ ਚਾਹੁੰਦੇ ਨੇ, ਜ਼ਰੂਰ ਇੱਕ ਵਾਰ ਦਰਸ਼ਨ ਕਰੋ ਇਸ ਗੁਰਦੁਆਰਾ ਸਾਹਿਬ ਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਥਾਨ 'ਤੇ ਆਏ ਸੀਗੇ। ਦੁਬਾਰਾ ਫੇਰ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਹੁਣ ਚੱਲਦੇ ਹਾਂ ਘਰਾਂ ਨੂੰ।